ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀਦਾ ਬੱਕਰਾ ਮੰਡੀ ਤੇ 2 ਮਾਰਚ ਦਿਨ ਐਂਤਵਾਰ, ਜੋ ਕਿ ਹਰ ਐਂਤਵਾਰ ਲਗਾਈ ਜਾਂਦੀ ਹੈ, ਜਿੱਥੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਆਉਂਦੇ ਆ। ਤੇ ਅੱਜ ਆਪਾਂ ਜਾਨਵਰ ਵੀ ਦਿਖਾਵਾਂਗੇ ਤੇ ਕਿਹੜੀਆਂ ਕਿਹੜੀਆਂ ਬੱਕਰੀਆਂ ਆਉਂਦੀਆਂ ਤੇ ਖੁਰਨੀਆਂ ਵਾਲੇ ਵੀਰ ਵੀ ਆਉਂਦੇ ਆ ਇੱਥੇ। ਸਾਰਿਆਂ ਨਾਲ ਗੱਲਬਾਤ ਕਰਾਂਗੇ ਤੇ ਜੁੜੇ ਰਹੋ ਵੀਡੀਓ ਦੇ ਨਾਲ। ਨਿੱਕਾ ਜਿਹਾ ਮੁੰਡਾ ਪੱਠ ਲੈ ਕੇ ਆਇਆ ਜੀ।
ਹਾਂਜੀ।
ਕਿੰਨੇ ਪੈਸੇ ਮੰਗਦਾ?
ਲੱਖ ਰੁਪਿਆ।
ਲੱਖ ਰੁਪਿਆ? ਪੱਠ ਦਿਖਾ ਦੇ ਫਿਰ, ਤੋਰ ਕੇ ਦਿਖਾ ਇਹਨੂੰ, ਤੋਰ ਕੇ।
ਗਿਣ ਲੈਂਦਾ ਹੁਣ ਨਾੜੀ ਪੈਸੇ, ਪੈਸੇ ਗਿਣ ਲੇਗਾ।
ਉਰੇ ਆ। ਕਿੰਨੇ ਨੋਟ ਆਉਣਗੇ ਲੱਖ 'ਚ? ਕਿੰਨੇ ਨੋਟ ਆਉਣਗੇ ਲੱਖ ਰੁਪਈਏ 'ਚ? ਕਿੰਨੇ ਨੋਟ ਆਉਣਗੇ?
ਲੱਖ ਰੁਪਿਆ ਆਉਣਗੇ।
ਲੱਖ ਰੁਪਈਏ ਆਊਗਾ, ਠੀਕ ਆ।
ਕਿੰਨੇ ਪੈਸੇ?
ਆ ਕਹਿੰਦਾ ਲੱਖ ਰੁਪਈਆ ਲੈਣਾ ਬਈ ਮੈਂ ਪੱਠ ਦਾ, ਲੈ ਲਓ, ਸਸਤੀ ਆ ਲੱਖ ਰੁਪਈਏ ਦੀ। ਦਿਓ ਮੁੰਡੇ ਨੂੰ ਲੱਖ ਰੁਪਈਆ। ਸਤਿ ਸ੍ਰੀ ਅਕਾਲ ਜੀ। ਆ ਮੁੰਡੇ ਬੱਕਰਾ ਲੈ ਕੇ ਆਏ ਆ ਤੇ ਦੋ ਦੰਦ ਬੱਕਰਾ ਗਾ। ਸਤਿ ਸ੍ਰੀ ਅਕਾਲ ਜੀ। ਕੀ ਮੁੱਲ ਮੰਗਦੇ ਆ ਬਈ? 15,000। 15,000 ਰੁਪਈਆ ਮੰਗਦੇ ਆ ਬੱਕਰੇ ਦਾ ਤੇ ਮਾਣ ਤਾਣ ਕਰੋਗੇ ਕੋਈ ਮੌਕੇ ਤੇ? ਬੱਕਰਾ ਦੇਖ ਲਓ, ਬੱਕਰਾ ਸੋਹਣਾ ਹੈਗਾ, ਬੀਟਲ ਨਸਲ ਚ ਆ। ਜੀਦਾ ਬੱਕਰਾ ਮੰਡੀ ਤੇ ਤੇ ਬੱਕਰੀਆਂ ਲੈ ਕੇ ਆਉਣ ਲੱਗੇ ਬਾਈ। ਤੁਸੀਂ ਦੇਖ ਸਕਦੇ ਹੋ, ਉੱਧਰ ਵੀ ਬੱਕਰੀਆਂ ਖੜੀਆਂ ਤੇ ਆ ਬਾਈ ਖੁਰਨੀਆਂ ਵਾਲੇ ਤੇ ਇੱਧਰ ਵੀ ਮੁੰਡੇ ਬੱਕਰੀਆਂ ਲੈ ਕੇ ਆਏ ਆ। ਹਾਂਜੀ ਬਾਈ, ਬਲਦੇਵ ਬਾਈ ਨੇ ਬੱਕਰੀ ਵੇਚੀ ਆ 9500 ਦੀ ਤੇ ਬੱਕਰੀ ਵੀ ਦਿਖਾਉਂਦੇ ਆ ਤੁਹਾਨੂੰ। ਤੇ ਆਹ ਬਾਈ ਨੇ ਖਰੀਦੀ ਆ। ਜੀਦਾ ਬੱਕਰਾ ਮੰਡੀ ਤੇ ਖੜੇ ਆ ਆਪਾਂ ਤੇ ਬਾਈ ਤੋਂ ਨਾਮ ਵੀ ਪੁੱਛਦੇ ਆ ਬਾਈ ਦਾ। ਆਹ ਬੱਕਰੀ ਆ ਜੀ, 9500 ਰੁਪਏ 'ਚ ਸੌਦਾ ਹੋਇਆ, ਬੀਟਲ ਨਸਲ ਦੀ ਬੱਕਰੀ ਆ ਤੇ ਆਪਾਂ ਵੀਡੀਓ ਵੀ ਪਾਈ ਸੀ ਬੱਕਰੀ ਦੀ। ਬਾਈ ਨੇ ਖਰੀਦੀ ਆ, ਬਾਈ ਤੋਂ ਪੁੱਛਦੇ ਆ ਨਾਮ ਪਤਾ ਬਾਈ ਦਾ। ਆਹ ਬੱਕਰੀ ਦਾ ਸੌਦਾ ਹੋਇਆ ਜੀ, ਦੋ ਬੱਚੇ ਆ, ਇੱਕ ਪੱਠ ਤੇ ਇੱਕ ਬੱਕਰਾ, 20,000 ਰੁਪਏ ਚ। ਆਹ ਬੱਕਰੀ ਖਰੀਦੀ ਆ ਬਾਈ 20,000 ਰੁਪਏ ਦੀ ਬਾਈ ਸਿੰਦੇ ਨੇ। ਕਿਵੇਂ ਲੱਗਿਆ ਬਾਈ ਸੌਦਾ?
ਬਸ ਵਧੀਆ ਬਾਈ, ਜਿਵੇਂ ਕਰਤਾ ਬਾਈਆਂ ਨੇ ਵਧੀਆ।
ਠੀਕ ਆ, ਵੇਚਣ ਵਾਲੇ ਬਾਈ ਆ ਤੇ ਆਹ ਬੱਕਰੀ ਆ ਜੀ, 20,000 ਰੁਪਏ ਦੀ ਵਿਕੀ।
ਹੈਂ? ਘਰੋਂ ਲੈ ਜਾਣਗੇ ਕਿ ਇੱਥੋਂ ਐਂ?
ਆ ਤੇਰੇ ਡੇੜੀ ਆ ਘਰ
ਜਾਂਦੀ ਆ, ਮੈਂ ਤਾਂ ਘਰੇ ਜਾਣਾ ਹੀ ਜਾਣਾ ਉਦੋਂ, ਮੈਂ ਤਾਂ ਹੱਥ ਨੂੰ ਜੇ ਤੂੰ ਲਈ ਜਾਵੇ, ਮੁੰਡਾ ਭੇਜ ਦੇ, ਲੈ ਜੀ।
ਇਹ ਤਾਂ ਦਿਖਾ ਦੇ, ਕੋਈ ਮੁੰਡਾ ਭੇਜ ਦੂੰਗੇ।
ਸਤਿ ਸ਼੍ਰੀ ਅਕਾਲ ਬਾਈ। ਬਾਈ ਬੱਕਰੀਆਂ ਲੈ ਕੇ ਆਏ ਆ, ਬਾਈ ਨੂੰ ਪੁੱਛਦੇ ਆ ਬੱਕਰੀਆਂ ਬਾਰੇ। ਕਿਹੜਾ ਪਿੰਡ ਆ ਬਾਈ?
ਨਹੀਂ ਵਾਲਾ।
ਤੇ ਕਿੰਨੇ ਜਾਨਵਰ ਲੈ ਕੇ ਆਏ ਆ?
ਇੱਕ ਬੱਕਰੀ ਆ ਆਹ ਸ਼ੇਰੀ, ਇੱਕ ਕਾਲੀ ਆ ਘੋਨੀ ਤੇ ਇੱਕ ਆਹ ਬੱਕਰੀ ਆ। ਤੇ ਆ ਬੱਚੇ ਕਿਹੜੀ ਬੱਕਰੀ ਦੇ ਆ? ਅੱਛਾ, ਇਹ ਅੱਡ ਆ ਹੈ। ਠੀਕ ਆ, ਪੱਠਾਂ ਦੋਨੇ। ਤੇ ਮੁੱਲ ਵੀ ਪੁੱਛਦੇ ਆ ਬਾਈ ਨੂੰ, ਬੱਕਰੀਆਂ ਤਾਰ ਲੈਣ ਦਿਓ, ਫਿਰ ਮੁੱਲ ਮੁੱਲ ਪੁੱਛਾਂਗੇ ਬੱਕਰੀਆਂ ਦਾ। ਬਾਈ ਬੱਕਰੀਆਂ ਲੈ ਕੇ ਆਏ ਆ ਜੀਦਾ ਮੰਡੀ ਤੇ, ਤੇ ਪੁੱਛਦੇ ਆ ਬਾਈ ਨੂੰ ਬੱਕਰੀਆਂ ਬਾਰੇ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਸੱਡਾ ਸਿੰਘ ਵਾਲਾ, ਨਾਂ ਕੁਲਵਿੰਦਰ ਸਿੰਘ।
ਠੀਕ ਹੈ ਜੀ। ਕਿੰਨੇ ਜਾਨਵਰ ਲੈ ਕੇ ਆਏ ਹੋ ਅੱਜ? ਤੇ ਘਰੇ ਵੀ ਰੱਖਦੇ ਆ ਜੀ? ਤੇ ਮੰਡੀ ਤੇ ਪਹਿਲੀ ਵਾਰ ਆਏ ਹੋ?
ਨਹੀਂ ਜੀ, ਅੱਗੇ ਵੀ ਪਿਛਲੀ ਵਾਰ ਵੀ ਆਏ ਸੀ।
ਠੀਕ ਹੈ ਜੀ। ਤੇ ਆਹ ਪੱਠ ਬਾਰੇ ਦੱਸੋ ਜੀ।
ਇਹ ਪੱਠ 7000 ਦੀ।
7000 ਰੁਪਇਆ ਮੰਗਿਆ। ਤੇ ਹੋਰ ਜਾਨਵਰ ਜੀ? ਤੇ ਆਹ ਬੱਕਰੀ ਦਾ ਕੀ ਮੰਗਦੇ ਹੋ ਜੀ? ਦੇਖ ਲਓ ਜੀ, ਆਹ ਬੱਕਰੀ ਦਾ 10,000 ਰੁਪਇਆ ਮੰਗਿਆ। ਤੇ ਇੱਕ ਪੱਠ ਆਹ ਹੈਗੀ ਜੀ। ਤੇ ਆਹ ਪੱਠ ਬਾਰੇ ਦੱਸੋ ਜੀ।
ਇਹਦਾ 13।
ਕਿੰਨੇ ਦੰਦ ਹੋ ਗਈ ਇਹ?
ਦੋ ਆ ਮੈਨੂੰ ਲੱਗਦਾ।
ਇਹ ਦੋ ਦੰਦ ਪੱਠ ਆ ਜੀ, 13,000 ਰੁਪਇਆ ਮੰਗਿਆ ਬਾਈ ਨੇ। ਬਾਕੀ ਫੋਨ ਨੰਬਰ ਦੱਸ ਦਿਓ ਜੀ।
98763।
ਅੱਗੇ ਜੀ।
6148।
ਠੀਕ ਹੈ ਜੀ, ਸੰਪਰਕ ਕਰ ਲਿਓ ਜੇ ਕਿਸੇ ਨੂੰ ਜਾਨਵਰ ਚਾਹੀਦਾ ਹੋਇਆ ਕੋਈ। ਬਾਈ ਨੇ ਫੋਨ ਨੰਬਰ ਦੱਸਤਾ ਆਪਣਾ। ਤੇ ਆਹ ਜਾਨਵਰ ਲੈ ਕੇ ਆਏ ਆ ਮੰਡੀ ਤੇ। ਇੱਕ ਇੱਧਰ ਆ ਪੱਠ ਆ, ਇਹਦਾ 7000 ਮੰਗਿਆ। ਠੀਕ ਹੈ ਜੀ, ਧੰਨਵਾਦ। ਮੁੰਡਾ ਖੁਰਨੀਆਂ ਲੈ ਕੇ ਆਇਆ ਜੀ, ਡਰਮ ਵਾਲੀਆਂ ਖੁਰਨੀਆਂ ਹੁੰਦੀਆਂ ਜਿਹੜੀਆਂ ਆਪਣੀਆਂ। ਤੇ ਸਾਈਡ ਤੇ ਇਹਦੇ ਪਾਈਪ ਲੱਗੀ ਆ, ਵਧੀਆ ਖੁਰਨੀਆਂ। ਤੇ ਪੁੱਛਦੇ ਆ ਮੁੰਡੇ ਤੋਂ ਰੇਟ ਆਪਾਂ। ਤੇ ਕੀ ਮੰਗਦਾ ਖੁਰਨੀਆਂ ਦਾ? 1700। ਘੱਟ ਨਹੀਂ ਕਰਦਾ?
ਕਰ ਦੂੰਗਾ।
ਕਿੰਨੇ ਕਰੇਗਾ?
ਮੌਕੇ ਤੇ ਕਰ
ਮੌਕੇ ਤੇ ਕਰ ਦੇਗਾ। ਤੇ ਜੇ ਕਿਸੇ ਨੇ ਹੋਰ ਲੈਣੀਆਂ ਹੁਣ ਬਣਾ ਦੋਗੇ?
ਬਣਾ।
ਮੁੱਲ ਲਿਆਂਦੀਆਂ, ਘਰੇ ਬਣਾਈਆਂ ਇਹ? ਤੇ ਨੰਬਰ ਦੱਸ ਦੇ।
75299499।
ਤੇਰਾ ਨੰਬਰ ਆ? ਠੀਕ ਹੈ, ਕਰ ਲਓ ਸੰਪਰਕ ਮੁੰਡੇ ਨਾਲ ਜੇ ਕਿਸੇ ਨੇ ਖੁਰਨੀ ਚਾਹੀਦੀ ਹੋਈ ਕਿਸੇ ਨੂੰ। ਵਧੀਆ ਖੁਰਨੀਆਂ, ਹੈਵੀ ਆ ਪੂਰੀਆਂ। ਜੀਦਾ ਬੱਕਰਾ ਮੰਡੀ ਤੇ ਖੜੇ ਆ ਆਪਾਂ। ਆ ਰੇੜੀ ਲੈ ਕੇ ਆਇਆ ਮੁੰਡਾ, ਇਹਦੇ ਬਾਰੇ ਦੱਸ ਕਿੰਨੇ ਦੀ ਆ ਇਹ?
ਇਹ 2300 ਦੀ ਵੀਰੇ।
ਤੇ ਘੱਟ ਨਹੀਂ ਕਰਦਾ?
ਕਰ ਦੂੰਗਾ।
ਕਿੰਨੇ ਦੀ ਦੇਂਗਾ?
ਮੌਕੇ ਤੇ।
ਮੌਕੇ ਤੇ ਕਰੇਗਾ। ਆਹ ਰੇੜੀ ਆ, ਦੇਖ ਲਿਓ।
ਠੀਕ ਆ, ਠੀਕ ਆ, ਚੱਲਦੀ ਹੋ ਗਏ, ਹੋ ਗਿਆ ਨਾ ਹੁੰਦਾ ਹੋਵੇ। ਠੀਕ ਆ।
ਆਹ ਬੱਕਰੇ ਦਾ ਸੌਦਾ ਜੀ 9500 ਰੁਪਏ ਲੱਗ ਗਿਆ ਤੇ ਬਾਕੀ ਸੌਦਾ ਹਜੇ ਚੱਲੀ ਜਾਂਦਾ। ਇੱਧਰ ਦੇਖ ਲਓ, ਕੰਮ ਅੜਿਆ ਪਿਆ ਪੂਰਾ।
ਕਸੜੀ ਤੇ ਜਥੇਦਾਰ ਵੀ ਬਣਾ ਕੇ ਛੱਡੂਗਾ। ਜੋ ਆਹ ਬੱਕਰਾ ਤੇ ਕੰਮ ਪੂਰਾ ਅੜਿਆ ਪਿਆ। 9500 ਲੱਗ ਗਿਆ। ਬਾਕੀ ਦੇਖਦੇ ਆ ਸੌਦਾ ਹੋਊ ਕਿ ਨਹੀਂ। ਕੱਲਾ ਬੰਦਾ ਸਾਰੀ ਮੰਡੀ ਖਿੱਚੀ ਫਿਰਦਾ।
ਫੜ ਤੂੰ ਛੇ ਦੇ। ਆਹੋ, ਅਸੀਂ ਪੁੱਛਣ ਨਾਲ ਜਾਂ ਫੜ ਲਾ, ਫੜ ਲਾ, 10,000 ਕਿਤੇ ਹੁਣ ਮੰਗ ਭਾਲਦਾ ਤੂੰ।
10 ਹੋ ਗਿਆ ਪੂਰਾ 10। ਬੱਕਰਾ ਸੋਹਣਾ, ਕਾਲਾ ਬੱਕਰਾ, ਕੰਨ ਵੀ ਲੰਬੇ ਆ, ਪਿਓਰ ਬੀਟਲ ਕੁਆਲਿਟੀ ਚ ਆ, ਚਿੱਟੀਆਂ ਅੱਖਾਂ 'ਚ।